ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਉਹ ਲੋਕੇਸ਼ਨਾਂ ਦਿਖਾਵਾਂਗੇ ਜਿੱਥੇ ਫਿਲਮ ਪਟੋਲਾ ਦੀ ਸ਼ੂਟਿੰਗ ਹੋਈ ਸੀ। ਇਹ ਫਿਲਮ 25 ਮਾਰਚ 1988 ਨੂੰ ਰਿਲੀਜ਼ ਹੋਈ ਸੀ ਤੇ ਇਸ ਨੂੰ ਜਗਜੀਤ ਗਿੱਲ ਜੀ ਨੇ ਡਾਇਰੈਕਟ ਕੀਤਾ ਸੀ ਤੇ ਰਜਿੰਦਰ ਰਾਜਨ ਜੀ ਦੀ ਕਹਾਣੀ ਲਿਖੀ ਹੋਈ ਸੀ ਤੇ ਬਾਬੂ ਸਿੰਘ ਮਾਨ ਜੀ ਨੇ ਇਸ ਫਿਲਮ ਦਾ ਸਕਰੀਨ ਪਲੇ ਲਿਖਿਆ ਸੀ ਤੇ ਇਸ ਦਾ ਪ੍ਰੋਡਿਊਸਰ ਸਨ ਜੋਗਿੰਦਰ ਪਰਦੇਸੀ ਜੀ। ਇਸ ਫਿਲਮ ਦੇ ਵਿੱਚ ਮੁੱਖ ਕਿਰਦਾਰ ਵਰਿੰਦਰ, ਗੁਰਚਰਨ ਪੋਹਲੀ, ਦਲਜੀਤ ਕੌਰ, ਸਤੀਸ਼ ਕੌਲ, ਸੁਰਿੰਦਰ ਸ਼ਿੰਦਾ, ਮੁਹੰਮਦ ਸਦੀਕ, ਮੇਹਰ ਮਿੱਤਲ ਤੇ ਹਰਭਜਨ ਜੱਬਲ ਜੀ ਨੇ ਨਿਭਾਇਆ ਸੀ। ਅੱਜ ਦੋਸਤੋ, ਇਸ ਫਿਲਮ ਦੀਆਂ ਤੁਹਾਨੂੰ ਉਹ ਸ਼ੂਟਿੰਗ ਲੋਕੇਸ਼ਨਾਂ ਦਿਖਾਵਾਂਗੇ ਜਿੱਥੇ ਜਿੱਥੇ ਇਹ ਫਿਲਮ ਫਿਲਮਾਈ ਗਈ ਸੀ। ਦੋਸਤੋ, ਇਹ ਜਿਹੜੀ ਤੁਸੀਂ ਲੋਕੇਸ਼ਨ ਦੇਖ ਰਹੇ ਹੋ, ਇਹ ਇਸ ਸਮੇਂ ਮੌਜੂਦਾ ਕੋਟਕਪੂਰਾ ਸਦਰ ਥਾਣੇ ਦੇ ਵਿੱਚ ਆ ਚੁੱਕੀ ਹੈ ਤੇ ਇੱਥੇ ਜਿਹੜਾ ਦੋਸਤੋ ਸੀਨ ਹੋਇਆ ਸੀ, ਜਿੱਥੇ ਸਤੀਸ਼ ਕੌਲ ਬੱਚਾ ਹੁੰਦਾ ਹੈ ਤੇ ਉਹਦੀ ਮਾਂ ਨੂੰ ਕਤਲ ਕੇਸ ਦੇ ਵਿੱਚ ਸਜ਼ਾ ਹੋ ਜਾਂਦੀ ਆ ਤੇ ਉਹ ਆਪਣੀ ਮਾਂ ਨੂੰ ਮਿਲਣ ਆਉਂਦੇ ਆ, ਉਹ ਦੋਸਤੋ ਇਹ ਜਗ੍ਹਾ ਦੇ ਉੱਪਰ ਉਹ ਸੀਨ ਫਿਲਮਾਇਆ ਗਿਆ ਸੀ। ਉਸ ਤੋਂ ਬਾਅਦ ਦੋਸਤੋ, ਇਹ ਮਿਊਨਸੀਪਲ ਪਾਰਕ ਹੈ ਕੋਟਕਪੂਰਾ ਸ਼ਹਿਰ ਦਾ ਤੇ ਇੱਥੇ ਜਿਹੜਾ ਤਾਸ਼ ਖੇਡਦੇ ਆ, ਉਹ ਤਾਸ਼ ਵਾਲਾ ਸੀਨ ਇਸ ਜਗ੍ਹਾ ਤੇ ਹੋਇਆ ਸੀ। ਉਸ ਤੋਂ ਬਾਅਦ ਇੱਕ ਅਹਾਤੇ ਵਾਲਾ ਸੀਨ ਸੀ ਮੇਹਰ ਮਿੱਤਲ ਜੀ, ਹਰਭਜਨ ਜੱਬਲ ਜੀ ਹੋਰਾਂ ਦਾ, ਉਹ ਕੋਟਕਪੂਰਾ ਚੌਂਕ ਦੇ ਵਿੱਚ ਦੋਸਤੋ ਇਸ ਜਗ੍ਹਾ ਤੇ ਫਿਲਮਾਇਆ ਗਿਆ ਸੀ। ਉਸ ਤੋਂ ਬਾਅਦ ਦੋਸਤੋ, ਅੱਗੇ ਇੱਕ ਗਾਣੇ ਦੀ ਸ਼ੂਟਿੰਗ ਹੋਈ ਸੀ। ਇਹ ਦੋਸਤੋ ਜਿਹੜਾ ਢਿਲਵਾਂ ਤੋਂ ਸਿਵੀਆਂ ਨੂੰ ਰਸਤਾ ਜਾਂਦਾ, ਜਿੱਥੇ ਘਰਾਟ ਨੇ, ਉਸ ਪੁਲ ਤੇ ਇਹ ਗਾਣੇ ਦੀ ਸ਼ੂਟਿੰਗ ਹੋਈ ਸੀ। ਗਾਣੇ ਦਾ ਨਾਂ ਸੀ ਦੁੱਖ ਬੁਰੇ ਵਿਛੋੜੇ ਦੇ। ਉਹ ਸਾਰਾ ਗਾਣਾ ਤਕਰੀਬਨ ਇਸੇ ਜਗ੍ਹਾ ਤੇ ਫਿਲਮਾਇਆ ਗਿਆ ਸੀ। ਦੋਸਤੋ, ਹਰੇਕ ਸੀਨ ਦਾ ਮੈਂ ਨਾਲ ਨਾਲ ਸਕਰੀਨਸ਼ਾਟ ਵੀ ਸਾਂਝਾ ਕਰ ਰਿਹਾ। ਇਹ ਪੁਲ ਹੁਣ ਨਵਾਂ ਬਣ ਚੁੱਕਾ ਤੇ ਉਸ ਸਮੇਂ ਦੋਸਤੋ ਇਹ ਪੁਰਾਣਾ ਪੁਲ ਸੀ। ਇਸ ਪੁਲ ਦੇ ਉੱਪਰ ਉਹ ਸਾਰੇ ਗਾਣੇ ਦੀ ਤਕਰੀਬਨ ਸ਼ੂਟਿੰਗ ਹੋਈ ਸੀ, ਦੁੱਖ ਬੁਰੇ ਵਿਛੋੜੇ ਦਾ। ਉਸ ਤੋਂ ਬਾਅਦ ਦੋਸਤੋ, ਇੱਕ ਗੁਰਦੁਆਰਾ ਸਾਹਿਬ ਦਾ ਨਾਲ ਸੀਨ ਹੈ ਜਿੱਥੋਂ ਟਾਂਗੇ ਤੇ ਆ ਰਹੇ ਆ। ਇਹ ਗੁਰਦੁਆਰਾ ਸਾਹਿਬ ਦੋਸਤੋ ਪਿੰਡ ਬਰਗਾੜੀ ਦਾ ਹੈ। ਇਸ ਪਾਸਿਓਂ ਇਹ ਰਸਤਾ ਉਸ ਸਮੇਂ ਕੱਚਾ ਸੀ ਤੇ ਇਸ ਰਸਤੇ ਤੋਂ ਟਾਂਗਾ ਆ ਰਿਹਾ ਤੇ ਪਿੱਛੇ ਗੁਰਦੁਆਰਾ ਸਾਹਿਬ ਦਾ ਸੀਨ ਨਜ਼ਰ ਆਉਂਦਾ ਹੈ। ਉਸ ਤੋਂ ਬਾਅਦ ਦੋਸਤੋ, ਇਹ ਜਿਹੜੀ ਲੋਕੇਸ਼ਨ ਤੇ ਤੁਹਾਨੂੰ ਲੈ ਕੇ ਜਾ ਰਹੇ ਹਾਂ, ਜਿੱਥੇ ਮੋਰ ਵਾਲਿਆਂ ਦਾ ਡਿਪਾਰਟਮੈਂਟਲ ਸਟੋਰ ਆ, ਉਸ ਦੇ ਬਿਲਕੁਲ ਗਲੀ ਦੇ ਵਿੱਚ ਪਿੱਛੇ ਜਾ ਕੇ ਦੋਸਤੋ ਇੱਕ ਪੁਰਾਣੀ ਫੈਕਟਰੀ ਟਾਈਪ ਆ। ਇਹ ਜਿਹੜੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ, ਇੱਥੇ ਜਿਹੜਾ ਅਮਰ ਸਿੰਘ ਚਮਕੀਲੇ ਦਾ ਮੁੱਖ ਅਖਾੜਾ ਫਿਲਮ ਦੇ ਵਿੱਚ ਫਿਲਮਾਇਆ ਗਿਆ ਸੀ। ਪਹਿਲਾ ਕੰਮ ਵੈਲੀਆਂ ਦੇ ਵੈਲ ਖੱਟਣੇ। ਦੋਸਤੋ, ਜਦੋਂ ਚਮਕੀਲਾ ਫਿਲਮ ਵੀ ਆਈ ਆ, ਉਸ ਤੋਂ ਬਾਅਦ ਇਹ ਦੁਬਾਰਾ ਗਾਣੇ ਤੇ ਬਹੁਤ ਸਰਚ ਹੋਈ ਸੀ। ਤੇ ਦੋਸਤੋ, ਇਹ ਜਿਹੜੀ ਸਾਹਮਣੇ ਬਿਲਕੁਲ ਤੁਸੀਂ ਲੋਕੇਸ਼ਨ ਨਾਲ ਦੇਖ ਰਹੇ ਹੋ, ਇਸ ਜਗ੍ਹਾ ਦੇ ਉੱਪਰ ਜਿਹੜਾ ਸਟੇਜ ਲੱਗੀ ਹੋਈ ਸੀ ਤੇ ਟੈਂਟ ਲੱਗਾ ਸੀ ਤੇ ਇਸ ਥਾਂ ਦੇ ਵਿੱਚ ਉਹ ਸਾਰਾ ਅਖਾੜਾ ਸੀ ਜਿਹੜਾ, ਉਸ ਦੀ ਸ਼ੂਟਿੰਗ ਕੀਤੀ ਗਈ ਸੀ, ਜਿਹੜਾ ਚਮਕੀਲੇ ਦਾ ਅਖਾੜਾ ਫਿਲਮ ਦੇ ਵਿੱਚ ਲੱਗਿਆ ਸੀ। ਤੇ ਦੋਸਤੋ, ਕਲੇਰ ਟੈਂਟ ਹਾਊਸ ਦਾ ਟੈਂਟ ਲੱਗਿਆ ਸੀ। ਕਲੇਰ ਸੀਮੈਂਟ ਤੇ ਜੈਲੀ ਵਰਕਸ਼ਾਪ ਦੇ ਨਾਂ ਤੇ ਹੁਣ ਇਹਨਾਂ ਦੀ ਦੁਕਾਨ ਆ ਤੇ ਇਹ ਵੀ ਕੋਟਕਪੂਰੇ ਦੇ ਵਿੱਚ ਹੀ ਹੈ, ਜਿਨ੍ਹਾਂ ਦਾ ਟੈਂਟ ਹਾਊਸ ਸੀ।
ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਆ ਜੇ ਤੇ ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਸਾਂਝਾ ਕਰਨਾ ਨਾ ਭੁੱਲਿਓ। ਪਟੋਲਾ ਫਿਲਮ ਦੀਆਂ ਲੋਕੇਸ਼ਨਾਂ ਦੀ ਕਲੈਕਸ਼ਨ ਕਰਨ ਦੇ ਵਿੱਚ ਸਾਨੂੰ ਵੀਰ ਮਨਦੀਪ ਬਰਾੜ ਜੀ ਵੱਲੋਂ ਬਹੁਤ ਸਹਿਯੋਗ ਮਿਲਿਆ ਸੀ ਆਪਣੇ ਅਦਾਰੇ ਵੱਲੋਂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਦੋਸਤੋ, ਜੇਕਰ ਤੁਸੀਂ ਕਿਸੇ ਲੋਕੇਸ਼ਨ ਬਾਰੇ ਜਾਣਦੇ ਹੋ ਤਾਂ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਸਾਨੂੰ ਜਰੂਰ ਦੱਸਿਓ।